ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੋ ਤੇ ਭੈਣੋ। ਮੇਰਾ ਚੈਨਲ bebe de rasoi ਵਿੱਚ ਆਪ ਦਾ ਸਵਾਗਤ ਹੈ। ਤੇ ਅੱਜ bebe de rasoi ਦੇ ਵਿੱਚ ਬਣਨ ਜਾ ਰਿਹਾ ਹੈ pasta. ਪਾਸਤੇ ਦੇ ਲਈ ਆਪਾਂ ਇੱਕ ਬਾਟੀ ਪਾਸਤੇ ਦੀ ਲੈ ਲਈ ਹੈਗੀ। ਆਹ ਦੇਖੋ, ਐਡੀ ਕੁ ਬਾਟੀ ਹੈ। ਇੱਕ ਬਾਟੀ ਆਪਾਂ ਪਾਸਤੇ ਦੀ ਲੈ ਲਈ ਹੈਗੀ। ਤੇ ਇੱਧਰ ਪਾਣੀ ਗਰਮ ਧਰ ਲਿਆ। ਜਦੋਂ ਪਾਣੀ ਗਰਮ ਹੋ ਗਿਆ ਤੇ ਉਦੋਂ ਵਿੱਚ ਆਪਾਂ pasta ਪਾਵਾਂਗੇ ਇਹਦੇ, ਤੇ ਨਾਲ ਆਪਾਂ ਇਹਦੇ ਨਮਕ ਪਾਵਾਂਗੇ ਥੋੜ੍ਹਾ ਜਿਹਾ। ਤੇ ਜਿਹੜਾ pasta ਜੰਮੇ ਨਾ, ਇੱਕ ਦੂਜੇ ਦੇ ਨਾਲ ਚਿਪਕੇ ਨਾ, ਤੇ ਇਹਦੇ ਲਈ ਆਪਾਂ ਨੂੰ ਪਾਣੀ ਪਾਉਣਾ ਪਊਗਾ। ਪਾਣੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਵੀ ਪਾਉਣਾ ਪਊਗਾ ਤੇ ਲੂਣ ਵੀ ਪਾਉਣਾ ਪਊਗਾ। ਤੇ ਪਾਣੀ ਗਰਮ ਹੋ ਗਿਆ। ਗਰਮ ਹੋਏ ਪਾਣੀ ਦੇ ਵਿੱਚ ਆਪਾਂ ਇਹ pasta ਪਾ ਦਈਏ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਐਂ ਜਿਹਾ ਹਿਲਾ ਦਈਏ, ਕਿਉਂਕਿ ਸਾਰਾ pasta ਅਲੱਗ-ਅਲੱਗ ਹੋ ਜੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਨੂਣ। ਨੂਣ ਪਾਉਣੇ ਆਪਾਂ ਜਿਹੜਾ ਆਪਣਾ pasta ਜਲਦੀ ਬਣ ਜੇ ਤੇ ਨਾਲੇ ਇੱਕ ਦੂਜੇ ਦੇ ਨਾਲ ਚਿਪਕੇ ਨਾ। ਅੱਧਾ ਚਮਚਾ ਆਪਾਂ ਨੂਣ ਦਾ ਪਾ ਲਿਆ ਤੇ ਇੱਕ ਚਮਚਾ ਆਪਾਂ ਘਿਓ ਦਾ ਪਾਵਾਂਗੇ। ਇੱਕ ਚਮਚਾ ਘਿਓ ਦਾ, ਦੇਸੀ ਘਿਓ ਦਾ ਹੀ ਪਾਵਾਂਗੇ ਆਪਾਂ। ਦੇਸੀ ਘਿਓ ਦੇ ਵਿੱਚ ਇਹਨੂੰ ਪਾਸਤੇ ਨੂੰ ਬਣਾਵਾਂਗੇ। ਤੇ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਬਣਾ ਸਕਦੇ ਹੋ, ਤੇਲ ਵਿੱਚ ਵੀ ਬਣਾ ਸਕਦੇ ਹੋ, ਰਿਫਾਇੰਡ ਵਿੱਚ ਵੀ ਬਣਾ ਸਕਦੇ ਹੋ ਤੇ ਘਿਓ ਵਿੱਚ ਵੀ ਬਣਾ ਸਕਦੇ ਹੋ। ਤੇ ਆਪਾਂ ਇਹਨੂੰ ਦੇਸੀ ਘਿਓ 'ਚ ਹੀ ਬਣਾਵਾਂਗੇ। ਆਪਾਂ ਇੱਕ ਕੁ ਚਮਚਾ ਦੇਸੀ ਘਿਓ ਦਾ ਪਾਤਾ। ਇਹਨੂੰ ਹੁਣ ਉਬਾਲਾਂਗੇ ਜਦ ਤੱਕ ਆਪਾਂ ਇਹਦਾ ਤੜਕਾ ਕੱਟ ਲਈਏ। ਆਪਾਂ pasta ਬਣਾਉਣ ਦੇ ਲਈ ਇੱਕ ਹਰੀ ਮਿਰਚ ਲੈ ਲਈ ਹੈਗੀ ਤੇ ਦੋ ਆਪਾਂ ਟਮਾਟਰ ਲੈ ਲੈਣਗੇ ਤੇ ਦੋ ਆਪਾਂ ਪਿਆਜ਼ ਲੈ ਲੈਣਗੇ। ਤੇ ਇਹ ਆਪਾਂ ਹੁਣ ਚੀਰ ਲਿਆ। ਜਦ ਤੱਕ ਆਪਣਾ ਉੱਧਰ pasta ਉਬਾਲਣਾ ਧਰਿਆ ਵਾ ਸੀ ਉਬਾਲਣਾ, ਤੇ ਉਹ ਮੈਨੂੰ ਲੱਗਦਾ ਬਣ ਗਿਆ ਹੋਊਗਾ। ਆਪਾਂ ਦੇਖਦੇ ਹਾਂ ਉਹਨੂੰ ਵੀ। ਆਪਣਾ ਸਲੋ ਕਰਕੇ ਧਰਿਆ ਹੋਇਆ ਸੀਗਾ ਤੇ ਇਹਨੂੰ ਵੀ ਆਪਾਂ ਦੇਖਦੇ ਆਂਗੇ। ਆਹ ਦੇਖੋ, ਬਣ ਗਿਆ ਇਹ ਆਪਣਾ ਬਿਲਕੁਲ। ਤੇ ਆਪਾਂ ਗੈਸ ਕਰ ਦਈਏ ਇਹਦਾ ਬੰਦ। ਤੇ ਹੁਣ ਆਪਾਂ ਇਹਨੂੰ ਸਾਨਣੀ, ਇਹੋ ਜਿਹੀ ਆਪਾਂ ਸਾਨਣੀ ਲੈ ਲੈਣੀ ਹੈਗੀ। ਇਹਦੇ ਨਾਲ ਵਿੱਚ ਆਪਾਂ ਇਹਨੂੰ ਸਾਰੇ ਨੂੰ ਕੱਢ ਲਾਂਗੇ, ਨਾਲੇ ਤਾਂ ਪਾਣੀ ਨਿਚੜ ਜਾਊਗਾ ਤੇ ਨਾਲੇ ਆਪਾਂ ਇੱਥੇ ਚੰਗੀ ਤਰ੍ਹਾਂ ਠੰਡੇ ਪਾਣੀ ਦੇ ਨਾਲ ਇਹਨੂੰ ਧੋ ਦਾਂਗੇ। ਠੰਡਾ ਪਾਣੀ ਪਾਉਣਾ ਇਹਦੇ 'ਤੇ ਜ਼ਰੂਰੀ ਹੈਗਾ, ਕਿਉਂਕਿ ਜੇ ਆਪਾਂ ਠੰਡਾ ਪਾਣੀ ਨਾ ਪਾਇਆ ਨਾ, ਫਿਰ ਇਹ ਓਵਰ ਕੁੱਕ ਹੋ ਜਾਊਗਾ। ਤੇ ਗਰਮੈਸ਼ ਚੱਕਣ ਦੇ ਲਈ ਆਪਾਂ ਇਹਦੇ ਠੰਡਾ ਪਾਣੀ ਪਾਉਣਾ ਇਹਦੇ ਉੱਪਰ। ਤੇ ਆਹ ਦੇਖੋ, ਹੁਣ ਆਪਾਂ ਇਹਦੇ 'ਤੇ ਸਾਰੇ 'ਤੇ ਠੰਡਾ ਪਾਣੀ ਪਾ ਦਈਏ। ਹੁਣ ਇਹ ਠੰਡਾ ਹੋ ਜਾਊਗਾ, ਇਸ ਤਰ੍ਹਾਂ ਕਰਕੇ ਸਾਰਾ ਠੰਡਾ ਹੋ ਜਾਊਗਾ। ਤੇ ਹੁਣ ਆਪਾਂ ਕੜਾਹੀ ਧਰ ਲਈਏ ਗੈਸ 'ਤੇ, ਤੜਕਾ ਲਾ ਲਈਏ। pasta ਆਪਾਂ ਧੋ ਲਿਆ ਤੇ ਹੁਣ ਇਹਦੇ ਵਿੱਚ ਆਪਾਂ 2 ਚਮਚੇ ਤੜਕਾ ਭੁੰਨਣ ਦੇ ਲਈ ਘਿਓ ਦੇ ਪਾਉਣੇ ਹੈਗੇ। 2 ਚਮਚੇ ਪਾਵਾਂਗੇ। ਇਹ ਵੀ ਆਪਾਂ ਦੇਸੀ ਘਿਓ ਹੀ ਲੈਤਾ ਗਾ, ਭਰ ਭਰ ਕੇ ਆਪਾਂ 2 ਚਮਚੇ ਲੈ ਲਏ, ਥੋੜ੍ਹੇ ਥੋੜ੍ਹੇ ਸੀਗੇ, ਆਪਾਂ 3 ਵਾਰੀ ਪਾ ਲਿਆ ਤੇ ਹੈ ਚਮਚੇ 2 ਹੀ ਨੇ ਘਿਓ ਦੇ ਤਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਸਭ ਤੋਂ ਪਹਿਲਾਂ ਪਿਆਜ਼ ਪਾਵਾਂਗੇ।
ਇਹ pasta ਭੈਣੇ ਆਪਾਂ ਅੱਜ ਬਣਾ ਰਹੇ ਹਾਂਗੇ ਰੈੱਡ ਚਿੱਲੀ pasta, ਤੇ ਜੇ ਤੁਸੀਂ ਕਹੋਗੇ ਤਾਂ ਫਿਰ ਆਪਾਂ ਵਾਈਟ ਸੌਸ pasta ਬਣਾਵਾਂਗੇ, ਤੇ ਅੱਜ ਆਪਾਂ ਦੂਜੇ pasta ਬਣਾਉਣੇ ਹੈਗੇ। ਤੇ ਜੇ ਤੁਸੀਂ ਪਸੰਦ ਕਰੋਗੇ ਤਾਂ ਆਪਾਂ ਵਾਈਟ ਸੌਸ pasta ਵੀ ਬਣਾ ਲਾਂਗੇ। ਤੇ ਇਹ ਪਾਸਤੇ ਨੂੰ ਪਿਆਰ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ, ਸ਼ੇਅਰ ਕਰਿਓ ਵੀਡੀਓ, ਤੇ ਜਿਹੜੇ ਭੈਣਾਂ ਬੱਚਿਆਂ ਤੱਕ ਪਹੁੰਚ ਜਾਵੇ। ਆਪਣੇ ਪਿਆਜ਼ ਅੱਧੇ ਕੁ ਬਣ ਚੁੱਕੇ ਨੇਗੇ, ਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ ਤੇ ਨਾਲ ਹੀ ਆਪਾਂ ਟਮਾਟਰ ਪਾ ਦਾਂਗੇ ਵੀ ਇਹ ਚੰਗੀ ਤਰ੍ਹਾਂ ਗਲ ਜਾਣ। ਤੇ ਇੱਥੇ ਆਪਾਂ ਤੁਸੀਂ ਆਪਦੀ ਮਨਪਸੰਦ ਦੀਆਂ ਸਬਜ਼ੀਆਂ ਵੀ ਲੈ ਸਕਦੇ ਹੋਗੇ, ਜਿਵੇਂ ਗਾਜਰ ਹੋ ਗਈ ਤੇ ਦੂਜੀ ਆਪਣੀ ਮਿਰਚ ਹੋ ਗਈ ਸ਼ਿਮਲਾ, ਤੇ ਹੋਰ ਸਬਜ਼ੀ ਜਿਹੜੀ ਤੁਹਾਨੂੰ ਪਸੰਦ ਵਾ ਉਹ ਤੁਸੀਂ ਇਹਦੇ 'ਚ ਪਾ ਸਕਦੇ ਹੋ। ਆਪਾਂ ਅੱਜ ਕੋਈ ਸਬਜ਼ੀ ਨਹੀਂ ਪਾਈ ਇਹਦੇ ਵਿੱਚ, ਆਪਾਂ ਇਕੱਲੇ ਟਮਾਟਰ ਪਾਏ ਨੇਗੇ। ਇੱਥੇ ਤੁਸੀਂ ਜੋ ਵੀ ਤੁਹਾਨੂੰ ਸਬਜ਼ੀ ਪਸੰਦ ਆ ਤੁਸੀਂ ਇੱਥੇ ਉਹ ਸਬਜ਼ੀਆਂ ਪਾ ਸਕਦੇ ਹੋਗੇ। ਹੁਣ ਜਿਹੜੇ ਟਮਾਟਰ ਗਲ ਜਾਣ ਤੇ ਇਹਦੇ ਲਈ ਆਪਾਂ ਇਹਦੇ ਵਿੱਚ ਪਾ ਦਈਏ ਥੋੜ੍ਹਾ ਜਿਹਾ ਨੂਣ ਪਾ ਦਈਏ। ਨੂਣ ਪਹਿਲਾਂ ਆਪਾਂ ਪਾਸਤੇ ਦੇ ਵਿੱਚ ਵੀ ਪਾਇਆ ਸੀਗਾ, ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਨੂਣ ਪਾਉਣਾ ਗਾ, ਫਿਰ ਆਪਾਂ ਨੂਣ ਤਾਂ ਦੇਖ ਕੇ ਵੀ ਪਾ ਲਾਂਗੇ, ਜ਼ਿਆਦਾ ਨੂਣ ਨਹੀਂ ਪਾਉਣਾ ਹੁਣ ਆਪਾਂ ਇੱਥੇ। ਇਹ ਆਪਾਂ ਸਿਰਫ ਟਮਾਟਰ ਗਲਣ ਦੇ ਲਈ ਪਾਇਆ ਗਾ ਤੇ ਆਪਣੇ ਟਮਾਟਰ ਵਧੀਆ ਗਲ ਜਾਣ। ਤੇ 2 ਕੁ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਜੀ, ਸਲੋ 'ਤੇ ਰੱਖ ਕੇ ਚੰਗੀ ਤਰ੍ਹਾਂ ਟਮਾਟਰ ਗਲ ਜਾਣ ਆਪਣੇ। ਤੇ ਆਪਣੇ ਟਮਾਟਰ ਦੇਖੋ ਜੀ ਅੱਧੇ ਕੁ ਭੁੱਜ ਚੁੱਕੇ ਨੇਗੇ, ਤੇ ਆਹ ਦੇਖੋ ਆਪਾਂ ਫੇਰ ਦੀਏ ਥੋੜ੍ਹੇ ਥੋੜ੍ਹੇ ਬਣ ਚੁੱਕੇ ਨੇਗੇ ਆਪਣੇ ਪਿਆਜ਼। ਪਿਆਜ਼ ਵੀ ਬਣ ਗਏ ਤੇ ਆਪਣੇ ਟਮਾਟਰ ਵੀ ਬਣ ਗਏ, ਗਲ ਗਏ ਇਹ ਚੰਗੀ ਤਰ੍ਹਾਂ। ਆਪਾਂ ਸਮਾਰ ਕੇ ਜੀ ਫੇਰ ਤੇ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ, ਰੰਗ ਦੇਣ ਵਾਸਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਇਹਨੂੰ, ਹਰ ਸੋਹਣਾ ਰੰਗ ਆ ਜਾਊਗਾ ਹਲਦੀ ਦੇ ਕੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ, ਅੱਧਾ ਕੁ ਚਮਚਾ ਆਪਾਂ ਪਾਵਾਂਗੇ ਕਾਲੀ ਮਿਰਚ ਦਾ। ਇਹ ਤੁਸੀਂ ਕਾਲੀ ਮਿਰਚ ਜ਼ਰੂਰ ਪਾਇਓ, ਇਹਦਾ ਟੇਸਟ ਵੱਖਰਾ ਹੀ ਆਊਗਾ ਵਿੱਚੋਂ ਜਦੋਂ ਤੁਸੀਂ ਕਾਲੀ ਮਿਰਚ ਪਾਈ ਇਹਦੇ ਵਿੱਚ। ਤੇ ਮਾੜੀ ਜਿਹੀ ਹਲਦੀ ਭੁੱਜ ਜਾਣ ਦਿਓ। ਫਿਰ ਆਪਣੇ ਕੋਲ ਹੈਗੀ ਆਹ ਆਪਣੇ ਕੋਲ ਇਸ ਤਰ੍ਹਾਂ ਦੀ ਪੀਜ਼ਾ pasta ਸੌਸ ਆ, ਆਪਾਂ ਇਹਦੇ 2 ਚਮਚੇ ਲੈਤੇ ਨੇਗੇ, ਤੇ ਤੁਸੀਂ ਦੂਜੀ ਸੌਸ ਵੀ ਪਾ ਸਕਦੇ ਹੋਗੇ ਤੇ ਟਮਾਟੋ ਸੌਸ। ਦੇਖੋ ਆਪਣੀ ਹਲਦੀ ਚੰਗੀ ਤਰ੍ਹਾਂ ਭੁੱਜ ਚੁੱਕੀ ਹੈਗੀ, ਤੇ ਹੁਣ ਆਪਾਂ ਇੱਥੇ ਪਾਵਾਂਗੇ ਪੀਜ਼ਾ pasta ਸੌਸ। ਇਹ ਆਪਾਂ 2 ਚਮਚੇ ਲੈਤੇ ਨੇਗੇ, ਤੁਸੀਂ 2 ਚਮਚੇ ਲੈ ਸਕਦੇ ਹੋਗੇ। ਤੇ ਜੇ ਨਾਲ ਟਮਾਟਰ ਸੌਸ ਪਾਉਣੀ ਹੈਗੀ ਉਹ ਵੀ ਤੁਸੀਂ ਪਾ ਸਕਦੇ ਹੋਗੇ, ਉਹ ਵੀ ਆਪਸ਼ਨ ਆ, ਪਾਉਣੀ ਆ ਪਾ ਦਿਓ ਤੁਸੀਂ, ਤੇ ਮੈਂ ਨਹੀਂ ਪਾਉਂਦੀ ਇੱਥੇ, ਮੈਂ ਪੀਜ਼ਾ pasta ਸੌਸ ਹੀ ਲੈਤੀ ਆ।
ਤੇ ਇਹ ਆਪਣੀ ਭੁੱਜ ਗਈ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ pasta. ਆ ਦੇਖੋ, ਆਪਣਾ pasta ਕੱਲਾ ਕੱਲਾ ਪਿਆ ਗਾ। ਇਹ ਤਾਂ ਹੀ ਕੱਲਾ ਕੱਲਾ ਗਾ, ਆਪਾਂ ਪਹਿਲਾਂ ਇਹਦੇ ਵਿੱਚ ਘਿਓ ਪਾਤਾ ਸੀਗਾ ਤੇ ਨਾਲੇ ਨੂਣ ਪਾਤਾ ਸੀਗਾ, ਤੇ ਬਾਅਦ ਵਿੱਚ ਆਪਾਂ ਜਦੋਂ ਬਲ ਗਏ ਸੀਗੇ, ਚੰਗੀ ਤਰ੍ਹਾਂ ਉਬਾਲੇ ਆ ਗਏ ਸੀ ਇਹਨਾਂ ਨੂੰ, ਉਦੋਂ ਫਿਰ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਤਾ ਸੀਗਾ, ਤਾਂ ਕਰਕੇ ਨਹੀਂ ਇਹ ਜੁੜੇਗੇ ਤੇ ਨਹੀਂ ਤਾਂ ਇਹ ਜੁੜ ਜਾਂਦੇ। ਤੁਸੀਂ ਬਸ ਇਹਨਾਂ ਗੱਲਾਂ ਦਾ ਹੀ, ਨਿੱਕੀਆਂ ਨਿੱਕੀਆਂ ਗੱਲਾਂ ਦਾ ਹੀ ਧਿਆਨ ਰੱਖਣਾ ਗਾ ਤੇ ਇਹ ਬਣ ਕੇ ਬਹੁਤ ਟੇਸਟੀ ਬਣਦਾ ਗਾ। ਬੱਚੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇਗੇ। ਤੇ ਜਦੋਂ ਆਪਾਂ ਬੱਚਿਆਂ ਨੂੰ ਚੀਜ਼ ਖਵਾਉਣੀ ਹੁੰਦੀ ਆ, ਉਦੋਂ ਤਾਂ ਆਪਣੇ ਦੇਸੀ ਘਿਓ 'ਚ ਹੀ ਬਣਾਇਆ ਕਰੋ, ਕਿਉਂਕਿ ਬੱਚਿਆਂ ਨੂੰ ਆਪਾਂ ਹੈਲਦੀ ਚੀਜ਼ਾਂ ਤਾਂ ਪਾਉਣੇ ਆ ਵੀ ਬੱਚਿਆਂ ਦੀ ਸਿਹਤ ਲਈ ਚੰਗੀਆਂ ਨੇਗੀਆਂ। ਇਹਦੇ ਵਿੱਚ ਸਬਜ਼ੀਆਂ ਆਪਾਂ ਜੋ ਬੱਚੇ ਆਪਣੀ ਸਬਜ਼ੀ ਪਸੰਦ ਕਰਦੇ ਨੇ, ਆਪਾਂ ਉਹ ਸਬਜ਼ੀ ਇਹਦੇ 'ਚ ਪਾ ਸਕਦੇ ਹੈਗੇ ਤੇ ਇਸ ਲਈ ਆਪਾਂ ਦੇਸੀ ਘਿਓ ਪਾਉਣੇ ਹੈਗੇ। ਆਪਾਂ ਅੱਜ ਥੋੜ੍ਹਾ ਜਿਹਾ ਬਣਾਇਆ ਗਾ, ਕਿਉਂਕਿ ਆਪਾਂ ਨੂੰ ਆਪਣੇ ਇੱਕ ਹੀ ਬੱਚਾ ਤੇ ਇੱਕ ਬੱਚੇ ਨੂੰ ਚਾਹੀਦਾ ਸੀਗਾ, ਇੱਕ ਹੀ ਜਵਾਕ ਸੀਗਾ ਆਪਣੇ ਘਰੇ ਅੱਜ ਤੇ ਉਸ ਨੂੰ ਚਾਹੀਦਾ ਸੀਗਾ, ਕਹਿੰਦਾ ਮੈਨੂੰ ਬਣਾ ਕੇ ਦਿਓ, ਤਾਂ ਇੰਨਾ ਕੁ ਆਪਾਂ ਬਣਾਉਣੇ ਹੈਗੇ। ਤੇ ਇਹਨੂੰ ਜੇ ਵੱਧ ਬਣਾ ਲਓ, ਘੱਟ ਬਣਾ ਲਓ, ਤੁਸੀਂ ਜਿੰਨਾ ਮਰਜ਼ੀ ਬਣਾ ਲਓ, ਇਹ ਤੁਹਾਡੀ ਆਪਸ਼ਨ ਆ ਬੱਚਿਆਂ ਦੇ ਹਿਸਾਬ ਨਾਲ, ਤੇ ਤੁਸੀਂ ਆਪ ਖਾਣਾ ਉਹ ਵੀ ਆਪਸ਼ਨ ਆ ਸਾਰੀ। ਤੇ ਆਪਾਂ 2 ਕੁ ਮਿੰਟ ਲਈ ਇਹਨੂੰ ਢੱਕ ਕੇ ਰੱਖ ਦਿੰਦੇ ਹੈਗੇ, ਕਿਉਂਕਿ ਚੰਗੀ ਤਰ੍ਹਾਂ ਹੋਰ ਕੁੱਕ ਹੋ ਜੇ। ਆਹ ਦੇਖੋ ਜੀ, ਆਪਣਾ ਬਿਲਕੁਲ ਬਣ ਕੇ ਤਿਆਰ ਆ ਤੇ pasta ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ। ਤੇ ਇਹ ਤੁਸੀਂ ਆਪਣਾ ਦੁਪਹਿਰ ਦੇ ਖਾਣੇ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਜੇ ਥੋੜ੍ਹੀ ਜਿਹੀ ਭੁੱਖ ਲੱਗੀ ਹੋਵੇ ਉਦੋਂ ਆਪਾਂ ਬਣਾ ਕੇ ਦੇ ਸਕਦੇ ਹਾਂ। ਇਹ ਬਹੁਤ ਜ਼ਿਆਦਾ ਜਲਦੀ ਬਣ ਜਾਂਦੀ ਚੀਜ਼ ਤੇ ਇਸ ਲਈ ਆਪਾਂ ਜਦੋਂ ਮਰਜ਼ੀ ਇਹ ਬੱਚੇ ਮੰਗਦੇ ਨੇ ਆਪਣੇ, ਆਪਾਂ ਉਦੋਂ ਬਣਾ ਕੇ ਦੇ ਸਕਦੇ ਹੈਗੇ ਤੇ ਜਲਦੀ ਬਣਨ ਵਾਲੀ ਚੀਜ਼ ਆ। ਤੇ ਭੈਣੇ, ਆਪਣੀ ਵੀਡੀਓ ਨੂੰ ਦੇਖਿਆ ਕਰੋ ਡੇਲੀ, ਸਾਰੀ ਦੀ ਸਾਰੀ ਵੀਡੀਓ ਦੇਖਿਆ ਕਰੋ ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰਿਆ ਕਰੋ ਤੇ ਆਪਣਾ ਚੈਨਲ bebe de rasoi ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਤੇ ਮੈਨੂੰ ਸੁਝਾਅ ਦਿਆ ਕਰੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਵਾ, ਹੁਣ ਆਪਾਂ ਉਹੀ ਚੀਜ਼ ਬਣਾ ਕੇ ਦਿਖਾਵਾਂਗੇ। ਤੇ ਚੰਗਾ ਭੈਣੇ, ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ ਤੇ ਸਤਿ ਸ੍ਰੀ ਅਕਾਲ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਸਵੇਰ 9 ਵਜੇ ਨਵੀਂ ਵੀਡੀਓ ਦੇ ਨਾਲ।